ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਅੱਜ ਲੈ ਕੇ ਆਏ ਤੁਹਾਡੇ ਲਈ ਇੱਕ ਨਵੀਂ ਕਹਾਣੀ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਰਾਹੁਲ ਨੇ ਆਪਣੇ ਘਰਦਿਆਂ ਦੀ ਮਰਜ਼ੀ ਤੋਂ ਬਿਨਾਂ ਵਿਆਹ ਕਰਾਇਆ ਸੀ, ਪਰ ਅਜਿਹੇ ਰਿਸ਼ਤੇ ਬਹੁਤੀ ਦੇਰ ਤੱਕ ਨਹੀਂ ਨਿਭਦੇ ਤੇ ਜਲਦੀ ਹੀ ਉਹਨਾਂ ਦਾ ਆਪਸ ਵਿੱਚ ਤਲਾਕ ਵੀ ਹੋ ਗਿਆ ਸੀ। ਹੁਣ ਜਦੋਂ ਤਲਾਕ ਹੋਏ ਨੂੰ ਪੰਜ ਸਾਲ ਹੋ ਗਏ ਤਾਂ ਫਿਰ ਉਸ ਨੂੰ ਆਪਣੀ ਪਤਨੀ ਅਤੇ ਆਪਣੀ ਵਿਆਹੁਤਾ ਜ਼ਿੰਦਗੀ ਦਾ ਖਿਆਲ ਆਉਂਦਾ ਹੈ ਤੇ ਆਪਣੀ ਪਤਨੀ ਦੀ ਯਾਦ ਵੀ ਬਹੁਤ ਸਤਾਉਂਦੀ ਹੈ। ਫਿਰ ਉਹ ਆਪਣੀ ਪਤਨੀ ਕੋਲ ਪਹੁੰਚ ਜਾਂਦਾ ਹੈ ਤੇ ਉੱਥੇ ਹੱਥ ਜੋੜ ਕੇ ਉਸ ਤੋਂ ਮਾਫੀ ਮੰਗਦਾ ਹੈ ਤੇ ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਵੀ ਕਰਾਉਂਦਾ ਹੈ ਤੇ ਆਪਣੀ ਪਤਨੀ ਨੂੰ ਜਾ ਕੇ ਕਹਿੰਦਾ ਹੈ ਕਿ ਤੂੰ ਮੈਨੂੰ ਮਾਫ ਕਰ ਦੇ, ਤੂੰ ਮੇਰੇ ਨਾਲ ਆਪਣੇ ਘਰ ਚੱਲ ਤੇ ਹੁਣ ਆਪਾਂ ਨਵਾਂ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਾਂਗੇ। ਹੁਣ ਮੈਂ ਤੈਨੂੰ ਕਿਸੇ ਵੀ ਗਲਤੀ ਦਾ ਕੋਈ ਮੌਕਾ ਨਹੀਂ ਦੇਵਾਂਗਾ ਤੇ ਹੁਣ ਆਪਣੇ ਰਿਸ਼ਤੇ ਵਿੱਚ ਪਿਆਰ ਅਤੇ ਵਿਸ਼ਵਾਸ ਦਾ ਹੀ ਨਾਮ ਹੋਵੇਗਾ। ਇਹ ਗੱਲ ਸੁਣ ਕੇ ਉਸ ਦੀ ਪਤਨੀ ਥੋੜਾ ਜਿਹਾ ਮੁਸਕਰਾਈ ਤੇ ਆਪਣੇ ਪਤੀ ਨੂੰ ਕਹਿਣ ਲੱਗੀ ਕਿ ਕਿਹੜਾ ਘਰ ਤੇ ਕਿਹੜਾ ਵਿਸ਼ਵਾਸ, ਵਿਸ਼ਵਾਸ ਤਾਂ ਤੁਸੀਂ ਮੇਰਾ ਬਹੁਤ ਪਹਿਲਾਂ ਹੀ ਤੋੜ ਦਿੱਤਾ ਸੀ ਤੇ ਘਰ ਉਸ ਦੀ ਗੱਲ ਕਰਦੇ ਹੋ ਜਿੱਥੋਂ ਤੁਸੀਂ ਮੈਨੂੰ ਧੱਕੇ ਮਾਰ-ਮਾਰ ਕੇ ਬਾਹਰ ਕੱਢਿਆ ਸੀ। ਉਹ ਆਪਣੇ ਪਤੀ ਨੂੰ ਕਹਿਣ ਲੱਗੀ ਕਿ ਮੈਂ ਤੈਨੂੰ ਮਾਫ ਤਾਂ ਕਰ ਸਕਦੀ ਹਾਂ, ਪਰ ਮੈਂ ਤੇਰੀ ਦੂਜੀ ਪਤਨੀ ਬਣ ਕੇ ਕਦੇ ਨਹੀਂ ਰਹਿ ਸਕਦੀ। ਇਹ ਕਹਾਣੀ ਦਿੱਲੀ ਦੇ ਇੱਕ ਸ਼ਹਿਰ ਦੀ ਹੈ ਜਿੱਥੇ ਇੱਕ ਰੀਮਾ ਨਾਂ ਦੀ ਕੁੜੀ ਰਹਿੰਦੀ ਹੈ। ਉਹ ਆਪਣੇ ਮਾਂ-ਪਿਓ ਦੇ ਨਾਲ ਰਹਿੰਦੀ ਸੀ ਤੇ ਉਸ ਦਾ ਪਰਿਵਾਰ ਬਹੁਤ ਹੀ ਸਧਾਰਨ ਸੀ। ਉਸ ਲੜਕੀ ਦੇ ਸੁਪਨੇ ਬਹੁਤ ਵੱਡੇ ਸੀ। ਉਹ ਦਿਲ ਦੀ ਬਹੁਤ ਸਾਫ਼ ਸੀ ਤੇ ਕਿਸੇ ਨਾਲ ਵੀ ਕੋਈ ਸ਼ਿਕਵਾ ਜਾਂ ਭੇਦਭਾਵ ਨਹੀਂ ਕਰਦੀ ਸੀ। ਉਸ ਦਾ ਚਿਹਰਾ ਬਹੁਤ ਹੀ ਮਾਸੂਮ ਤੇ ਉਹ ਭੋਲੀ ਭਾਲੀ ਸੀ। ਹਰ ਕੋਈ ਉਸ ਦੀ ਮਾਸੂਮੀਅਤ ਦਾ ਦੀਵਾਨਾ ਹੋ ਜਾਂਦਾ ਸੀ। ਪਰ ਉਸ ਦੇ ਮਾਂ-ਪਿਓ ਬਹੁਤ ਹੀ ਸੁਲਝੇ ਹੋਏ ਅਤੇ ਮਿਹਨਤੀ ਇਨਸਾਨ ਸੀ। ਉਸ ਦਾ ਪਿਓ ਬੈਂਕ ਵਿੱਚ ਨੌਕਰੀ ਕਰਦਾ ਸੀ ਕਿ ਮਾਂ ਇੱਕ ਘਰੇਲੂ ਔਰਤ ਸੀ। ਉਸ ਦਾ ਉਸ ਤੋਂ ਇੱਕ ਛੋਟਾ ਭਰਾ ਸੀ। ਉਸ ਦੀ ਮਾਂ ਆਪਣੇ ਦੋਨਾਂ ਬੱਚਿਆਂ ਨੂੰ ਬਹੁਤ ਹੀ ਪਿਆਰ ਕਰਦੀ ਸੀ। ਰੀਮਾ ਦੇ ਪਿਤਾ ਜੀ ਨੇ ਉਸ ਨੂੰ ਅਕਸਰ ਹੀ ਕਹਿਣਾ ਕਿ ਵੇਖ ਪੁੱਤ, ਪੜ੍ਹਾਈ ਲਿਖਾਈ ਸਭ ਤੋਂ ਵੱਡੀ ਦੌਲਤ ਹੁੰਦੀ ਹੈ, ਜੋ ਕਿ ਇਸ ਨੂੰ ਕੋਈ ਵੀ ਇੱਕ ਦੂਸਰੇ ਤੋਂ ਖੋਹ ਨਹੀਂ ਸਕਦਾ, ਕਿ ਇਹ ਹਮੇਸ਼ਾ ਆਪਣੇ ਕੰਮ ਆਉਂਦੀ ਹੈ। ਜੋ ਇਨਸਾਨ ਪੜ੍ਹਿਆ ਹੋਵੇਗਾ, ਇੱਕ ਨਾ ਇੱਕ ਦਿਨ ਆਪਣੇ ਪੈਰਾਂ ਤੇ ਜ਼ਰੂਰ ਖੜਾ ਹੁੰਦਾ ਹੈ ਤੇ ਆਪਣੇ ਸੁਪਨਿਆਂ ਨੂੰ ਸਾਕਾਰ ਕਰਦਾ ਹੈ। ਉਸਨੇ ਆਪਣੇ ਪਿਤਾ ਜੀ ਦੀ ਗੱਲ ਮੰਨ ਕੇ ਬਹੁਤ ਹੀ ਮਿਹਨਤ ਨਾਲ ਆਪਣੀ ਪੜ੍ਹਾਈ ਜਾਰੀ ਰੱਖੀ। ਉਸ ਦਾ ਸੁਪਨਾ ਸੀ ਕਿ ਮੈਂ ਇੱਕ ਸਕੂਲ ਟੀਚਰ ਬਣਾਂ। ਉਸਨੇ ਇਹ ਆਪਣਾ ਸੁਪਨਾ ਵੀ ਜਲਦੀ ਹੀ ਪੂਰਾ ਕਰ ਲਿਆ ਸੀ। ਜਦੋਂ ਉਹ ਸਕੂਲ ਵਿੱਚ ਟੀਚਰ ਲੱਗ ਗਈ ਤਾਂ ਉਸਦੇ ਮਾਂ-ਪਿਓ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ।
ਉਹਨਾਂ ਦੀ ਧੀ ਬਹੁਤ ਹੀ ਹੋਣਹਾਰ ਤੇ ਲਾਇਕ ਸੀ। ਹੁਣ ਉਸਦੇ ਪਿਓ ਨੇ ਸੋਚਿਆ ਕਿ ਮੇਰੀ ਧੀ ਦੀ ਉਮਰ ਵਿਆਹ ਦੀ ਹੋ ਗਈ ਹੈ ਤੇ ਮੈਂ ਇਸ ਲਈ ਕੋਈ ਚੰਗਾ ਜਿਹਾ ਰਿਸ਼ਤਾ ਲੱਭਾਂ ਜੋ ਮੇਰੀ ਧੀ ਨੂੰ ਸਾਰੀਆਂ ਖੁਸ਼ੀਆਂ ਦੇਵੇ ਤੇ ਉਸਦੇ ਭੋਲੇ ਭਾਲੇ ਤੇ ਹੱਸਦੇ ਚਿਹਰੇ ਨੂੰ ਸਦਾ ਹੀ ਹੱਸਦਾ ਰੱਖੇ। ਫਿਰ ਉਹਨਾਂ ਦੀ ਨਜ਼ਰ ਵਿੱਚ ਇੱਕ ਰਿਸ਼ਤਾ ਆਇਆ। ਰਿਸ਼ਤਾ ਬਹੁਤ ਹੀ ਉੱਚੇ ਖਾਨਦਾਨ ਵਿੱਚੋਂ ਸੀ। ਮੁੰਡੇ ਦਾ ਨਾਂ ਸੀ ਰਾਹੁਲ। ਫਿਰ ਰੀਮਾ ਦਾ ਵਿਆਹ ਰਾਹੁਲ ਨਾਂ ਦੇ ਇੱਕ ਮੁੰਡੇ ਨਾਲ ਹੋ ਜਾਂਦਾ ਹੈ। ਉਹ ਵੀ ਬਹੁਤ ਮਿਹਨਤੀ ਅਤੇ ਆਪਣੇ ਸੁਪਨੇ ਨੂੰ ਉਚਾਈਆਂ ਤੱਕ ਲੈ ਕੇ ਜਾਣ ਵਾਲਾ ਇਨਸਾਨ ਸੀ। ਉਹ ਵੀ ਰੀਮਾ ਵਾਂਗ ਸਕੂਲ ਟੀਚਰ ਦੀ ਨੌਕਰੀ ਕਰਦਾ ਸੀ ਤੇ ਰੀਮਾ ਦੇ ਮਾਂ-ਪਿਓ ਨੂੰ ਰਾਹੁਲ ਪਸੰਦ ਆ ਗਿਆ ਸੀ। ਉਹਨਾਂ ਨੇ ਉਸ ਨਾਲ ਰੀਮਾ ਦਾ ਵਿਆਹ ਪੱਕਾ ਕਰ ਦਿੱਤਾ ਤੇ ਫਿਰ ਜਲਦੀ ਦੋਨਾਂ ਦਾ ਵਿਆਹ ਵੀ ਹੋ ਗਿਆ। ਵਿਆਹ ਵਾਲੀ ਜ਼ਿੰਦਗੀ ਉਹਨਾਂ ਨੂੰ ਬਹੁਤ ਹੀ ਹਸੀਨ ਲੱਗਦੀ ਸੀ। ਜਿੱਦਣ ਵਿਆਹ ਵਾਲਾ ਦਿਨ ਸੀ, ਰੀਮਾ ਉਸ ਦਿਨ ਬਹੁਤ ਸੋਹਣੀ ਲੱਗਦੀ ਸੀ। ਉਹ ਪਰੀਆਂ ਨੂੰ ਮਾਤ ਪਾਉਂਦੀ ਸੀ। ਇਸ ਤਰ੍ਹਾਂ ਲੱਗਦਾ ਸੀ ਜਿਵੇਂ ਕੋਈ ਅਪਸਰਾ ਧਰਤੀ ਤੇ ਆ ਗਈ ਹੋਵੇ। ਤੇ ਵਿਆਹ ਵਿੱਚ ਬਹੁਤ ਸਾਰਾ ਦਾਜ ਦਹੇਜ ਵੀ ਦਿੱਤਾ ਗਿਆ। ਉਸ ਦੇ ਮਾਪਿਆਂ ਨੂੰ ਸੀ ਕਿ ਸਾਡੀ ਧੀ ਆਪਣੇ ਸਹੁਰੇ ਘਰ ਵਿੱਚ ਸੁਖੀ ਰਵੇ। ਵਿਆਹ ਤੋਂ ਬਾਅਦ ਉਹਨਾਂ ਦੀ ਜ਼ਿੰਦਗੀ ਇੱਕ ਬਹੁਤ ਹੀ ਖੂਬਸੂਰਤ ਸੁਪਨੇ ਦੀ ਤਰ੍ਹਾਂ ਹੋ ਗਈ ਸੀ। ਉਹ ਦੋਨੋਂ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਸੀ ਤੇ ਉਹ ਆਪਣਾ ਕੰਮ ਵੀ ਬਹੁਤ ਮਿਹਨਤ ਤੇ ਲਗਨ ਨਾਲ ਕਰਦੇ ਤੇ ਸਕੂਲ ਵਿੱਚ ਬੱਚਿਆਂ ਨੂੰ ਬਹੁਤ ਮਿਹਨਤ ਨਾਲ ਪੜ੍ਹਾਉਂਦੇ। ਉਹ ਗਰੀਬ ਬੱਚਿਆਂ ਦੀ ਵੀ ਬਹੁਤ ਮਦਦ ਕਰਦੇ ਸੀ। ਸਾਰਾ ਦਿਨ ਉਹਨਾਂ ਨਾਲ ਨਵੀਆਂ-ਨਵੀਆਂ ਗੱਲਾਂ ਸਾਂਝੀਆਂ ਕਰਦੇ ਤੇ ਫਿਰ ਘਰੇ ਆ ਕੇ ਆਪਣੇ ਦਿਨ ਭਰ ਦੇ ਤਜਰਬੇ ਦੀਆਂ ਗੱਲਾਂ ਇੱਕ ਦੂਜੇ ਨਾਲ ਕਰਦੇ। ਉਹਨਾਂ ਦਾ ਟਾਈਮ ਵਧੀਆ ਲੰਘਦਾ ਗਿਆ। ਪਰ ਕਹਿੰਦੇ ਹਨ ਕਿ ਜ਼ਿੰਦਗੀ ਦੇ ਰਾਹ ਇੰਨੇ ਸੌਖੇ ਨਹੀਂ। ਉਹਨਾਂ ਨੂੰ ਨਹੀਂ ਸੀ ਪਤਾ ਕਿ ਉਹਨਾਂ ਦੀ ਜ਼ਿੰਦਗੀ ਵਿੱਚ ਇੱਕ ਬਹੁਤ ਵੱਡਾ ਤੂਫਾਨ ਆਉਣ ਵਾਲਾ ਹੈ, ਜੋ ਉਹਨਾਂ ਦੀ ਹੱਸਦੀ ਵਸਦੀ ਜ਼ਿੰਦਗੀ ਨੂੰ ਤਬਾਹ ਕਰ ਦੇਵੇਗਾ। ਫਿਰ ਇਸੇ ਤਰ੍ਹਾਂ ਹੀ ਕੁਝ ਮਹੀਨੇ ਬੀਤਦੇ ਗਏ ਤੇ ਉਹ ਆਪਣੀ ਜ਼ਿੰਦਗੀ ਵਿੱਚ ਮਸਤ ਹੋ ਗਏ। ਰਾਹੁਲ ਆਪਣੀ ਸਕੂਲ ਦੀ ਨੌਕਰੀ ਤੋਂ ਸੰਤੁਸ਼ਟ ਨਹੀਂ ਸੀ। ਉਹ ਆਪਣੇ ਪਰਿਵਾਰ ਲਈ ਕੁਝ ਵੱਡਾ ਕਰਨਾ ਚਾਹੁੰਦਾ ਸੀ। ਉਸਨੇ ਸੋਚਿਆ ਕਿ ਉਹ ਯੂ ਪੀ ਐਸ ਸੀ ਜਾਂ ਆਈ ਪੀ ਐਸ ਸੀ ਦਾ ਟੈਸਟ ਕਲੀਅਰ ਕਰਕੇ ਕੁਝ ਹੋਰ ਵੱਡਾ ਕਰੇਗਾ ਤੇ ਆਪਣੇ ਪਰਿਵਾਰ ਦੀ ਜ਼ਿੰਦਗੀ ਨੂੰ ਹੋਰ ਬਿਹਤਰ ਬਣਾਵੇਗਾ। ਇਸ ਲਈ ਉਸਨੇ ਦਿਨ ਰਾਤ ਮਿਹਨਤ ਕਰਨੀ ਸ਼ੁਰੂ ਕਰ ਦਿੱਤੀ। ਉਸਨੇ ਸਕੂਲ ਤੋਂ ਆਉਣ ਸਾਰ ਹੀ ਆਪਣੀਆਂ ਕਿਤਾਬਾਂ ਖੋਲ੍ਹ ਕੇ ਇੱਕ ਬੰਦ ਕਮਰੇ ਵਿੱਚ ਬੈਠ ਜਾਣਾ ਤੇ ਉੱਥੇ ਅੱਧੀ ਅੱਧੀ ਰਾਤ ਤੱਕ ਪੜ੍ਹਾਈ ਕਰਦੇ ਰਹਿਣਾ। ਇਸ ਵਿੱਚ ਉਸਦੀ ਪਤਨੀ ਰੀਮਾ ਉਸਦਾ ਪੂਰਾ ਸਾਥ ਦਿੰਦੀ ਤੇ ਉਸ ਦੁਆਰਾ ਕੀਤੀ ਸਖਤ ਮਿਹਨਤ ਇੱਕ ਦਿਨ ਰੰਗ ਲਿਆਈ ਤੇ ਉਸਨੇ ਆਪਣਾ ਯੂ ਪੀ ਐਸ ਸੀ ਦਾ ਪੇਪਰ ਕਲੀਅਰ ਕਰ ਲਿਆ ਤੇ ਹੁਣ ਇੱਕ ਬਹੁਤ ਵੱਡੀ ਨੌਕਰੀ ਦਾ ਹੱਕਦਾਰ ਬਣ ਗਿਆ ਸੀ। ਸਾਰੇ ਪਰਿਵਾਰ ਵਿੱਚ ਬਹੁਤ ਹੀ ਖੁਸ਼ੀਆਂ ਮਨਾਈਆਂ ਗਈਆਂ ਤੇ ਸਾਰੇ ਆਂਢ ਗੁਆਂਢ ਦੇ ਲੋਕਾਂ ਵਿੱਚ ਵੀ ਇਸ ਗੱਲ ਦੀ ਬਹੁਤ ਹੀ ਖੁਸ਼ੀ ਸੀ।
ਫਿਰ ਉਸ ਨੂੰ ਉਸਦੀ ਨਵੀਂ ਜੌਬ ਮਿਲ ਗਈ ਤੇ ਉਸਦੀ ਟ੍ਰੇਨਿੰਗ ਵੀ ਸ਼ੁਰੂ ਹੋ ਗਈ ਸੀ। ਹੁਣ ਉਸਦੀ ਟ੍ਰੇਨਿੰਗ ਉਸਦੇ ਸ਼ਹਿਰ ਤੋਂ ਕੁਝ ਦੂਰ ਦੂਸਰੇ ਸ਼ਹਿਰ ਵਿੱਚ ਹੋਈ ਸੀ ਤੇ ਉਸ ਨੂੰ ਸਰਕਾਰੀ ਗੱਡੀ ਤੇ ਇੱਕ ਵਧੀਆ ਘਰ ਵੀ ਮਿਲਿਆ ਸੀ। ਹੁਣ ਉਸ ਕੋਲ ਬਹੁਤ ਸਾਰਾ ਪੈਸਾ ਵੀ ਆ ਗਿਆ ਸੀ। ਅਕਸਰ ਹੀ ਕਹਿੰਦੇ ਸੁਣਿਆ ਸੀ ਕਿ ਜ਼ਿਆਦਾ ਪੈਸਾ ਆਉਣ ਨਾਲ ਇਨਸਾਨ ਦੀ ਸੋਚ ਬਦਲ ਜਾਂਦੀ ਹੈ। ਇਹੀ ਹੋਇਆ ਰਾਹੁਲ ਦੇ ਨਾਲ। ਉਸਨੇ ਸੋਚਿਆ ਕਿ ਮੈਂ ਇੰਨਾ ਪੈਸਾ ਤਾਂ ਕਮਾ ਲੈਣਾ ਤੇ ਮੇਰੀ ਪਤਨੀ ਰੀਮਾ ਨੂੰ ਨੌਕਰੀ ਕਰਨ ਦੀ ਹੁਣ ਕੋਈ ਲੋੜ ਨਹੀਂ। ਇਹ ਗੱਲ ਉਸਨੇ ਆਪਣੀ ਪਤਨੀ ਨਾਲ ਸਾਂਝੀ ਕੀਤੀ ਤੇ ਰੀਮਾ ਨੂੰ ਕਹਿਣ ਲੱਗਿਆ ਕਿ ਹੁਣ ਤੂੰ ਘਰ ਰਿਹਾ ਕਰ, ਹੁਣ ਤੈਨੂੰ ਕੰਮ ਕਰਨ ਦੀ ਕੋਈ ਲੋੜ ਨਹੀਂ, ਤੂੰ ਘਰ ਰਹਿ ਕੇ ਆਪਣੇ ਘਰ ਦੀ ਸਾਂਭ ਸੰਭਾਲ ਕਰਿਆ ਕਰ ਤੇ ਜਦੋਂ ਮੈਂ ਕੰਮ ਤੋਂ ਆਵਾਂ ਤੇ ਤੂੰ ਮੇਰੇ ਨਾਲ ਟਾਈਮ ਬਤੀਤ ਕਰਿਆ ਕਰ। ਪਰ ਰੀਮਾ ਨੂੰ ਇਹ ਗੱਲ ਜਰਾ ਵੀ ਚੰਗੀ ਨਾ ਲੱਗੀ। ਉਸਨੇ ਆਪਣੇ ਪਤੀ ਨੂੰ ਕਿਹਾ ਕਿ ਮੈਨੂੰ ਬੱਚਿਆਂ ਨੂੰ ਪੜ੍ਹਾਉਣਾ ਬਹੁਤ ਚੰਗਾ ਲੱਗਦਾ ਹੈ ਤੇ ਇਹ ਮੇਰਾ ਸ਼ੁਰੂ ਤੋਂ ਹੀ ਸੁਪਨਾ ਸੀ ਤੇ ਮੈਂ ਇੱਕ ਸਕੂਲ ਟੀਚਰ ਬਣਾਂ। ਪਰ ਰਾਹੁਲ ਨੂੰ ਵੀ ਇਹ ਗੱਲ ਚੰਗੀ ਨਾ ਲੱਗੀ ਤੇ ਉਸ ਨੂੰ ਲੱਗਿਆ ਕਿ ਮੇਰੀ ਪਤਨੀ ਨੇ ਮੇਰੀ ਗੱਲ ਨਹੀਂ ਮੰਨੀ। ਉਹ ਰੋਜ਼ ਛੋਟੀ-ਛੋਟੀ ਗੱਲ ਤੇ ਆਪਣੀ ਪਤਨੀ ਨਾਲ ਬਹਿਸ ਕਰਦਾ ਰਹਿੰਦਾ ਤੇ ਉਹਨਾਂ ਵਿੱਚ ਹੁਣ ਆਪਸੀ ਲੜਾਈ ਝਗੜਾ ਹੋਣ ਲੱਗ ਗਿਆ ਸੀ। ਰੀਮਾ ਵੀ ਇਸ ਗੱਲ ਤੋਂ ਚਿੰਤਾ ਵਿੱਚ ਰਹਿਣ ਲੱਗ ਪਈ ਸੀ ਕਿ ਮੈਨੂੰ ਇੰਨਾ ਪਿਆਰ ਕਰਨ ਵਾਲਾ ਪਤੀ ਹੁਣ ਮੇਰੇ ਨਾਲ ਇੰਨੀ ਨਫ਼ਰਤ ਕਿਉਂ ਕਰਦਾ ਹੈ। ਤੇ ਉਸਨੇ ਇਹ ਗੱਲ ਆਪਣੇ ਮਾਂ-ਪਿਓ ਕੋਲ ਕੀਤੀ ਤੇ ਫਿਰ ਉਹਨਾਂ ਨੇ ਰਿਸ਼ਤੇਦਾਰਾਂ ਨੂੰ ਬੁਲਾ ਕੇ ਰਾਹੁਲ ਨਾਲ ਗੱਲ ਸਾਂਝੀ ਕਰਨੀ ਚਾਹੀ। ਪਰ ਰਾਹੁਲ ਆਪਣੀ ਜਿੱਦ ਤੇ ਅੜਿਆ ਹੋਇਆ ਸੀ। ਉਸਨੇ ਕਿਸੇ ਦੀ ਵੀ ਕੋਈ ਗੱਲ ਨਾ ਮੰਨੀ। ਅਖੀਰ ਮਜਬੂਰ ਹੋ ਕੇ ਰੀਮਾ ਨੂੰ ਆਪਣੀ ਨੌਕਰੀ ਛੱਡਣੀ ਪਈ, ਜਿਸ ਨੌਕਰੀ ਵਾਸਤੇ ਉਸਨੇ ਇੰਨੀ ਸਖਤ ਮਿਹਨਤ ਕੀਤੀ ਤੇ ਇੰਨੀ ਪੜ੍ਹਾਈ ਵੀ ਕੀਤੀ। ਇਹ ਨੌਕਰੀ ਉਸਦੇ ਉਸਦਾ ਆਪਣਾ ਹੀ ਸੁਪਨਾ ਨਹੀਂ ਸੀ, ਉਸਦੇ ਮੰਮੀ ਪਾਪਾ ਦਾ ਵੀ ਸੁਪਨਾ ਸੀ। ਨੌਕਰੀ ਛੱਡਣ ਦੇ ਇਸ ਫੈਸਲੇ ਨਾਲ ਉਹਨਾਂ ਦੀ ਜ਼ਿੰਦਗੀ ਵਿੱਚ ਇੱਕ ਬਹੁਤ ਵੱਡਾ ਤੂਫਾਨ ਆ ਗਿਆ ਸੀ। ਵਿਆਹ ਦੇ ਚਾਰ ਸਾਲਾਂ ਬਾਅਦ ਉਹਨਾਂ ਦੇ ਘਰ ਇੱਕ ਪਿਆਰੀ ਜਿਹੀ ਬੱਚੀ ਦਾ ਜਨਮ ਹੋਇਆ, ਜਿਸ ਦਾ ਨਾਂ ਸੀ ਪਾਇਲ। ਪਾਇਲ ਦੇ ਜਨਮ ਤੋਂ ਬਾਅਦ ਰੀਮਾ ਸਾਰਾ ਦਿਨ ਉਸ ਨਾਲ ਮਸਤੀ ਕਰਦੀ ਤੇ ਆਪਣਾ ਟਾਈਮ ਬਤੀਤ ਕਰਦੀ ਸੀ। ਦੋਨੋਂ ਜਾਣੇ ਆਪਣੇ ਘਰ ਵਿੱਚ ਧੀ ਹੋਣ ਤੇ ਬਹੁਤ ਖੁਸ਼ ਦਿਖਾਈ ਦਿੰਦੇ ਸੀ। ਫਿਰ ਰਾਹੁਲ ਦੀ ਬਦਲੀ ਕਿਸੇ ਹੋਰ ਸ਼ਹਿਰ ਵਿੱਚ ਹੋ ਗਈ ਤੇ ਉੱਥੇ ਉਹਨਾਂ ਨੂੰ ਬਹੁਤ ਵੱਡਾ ਘਰ ਮਿਲ ਗਿਆ। ਉਹ ਆਪਣੀ ਸਾਰੀ ਫੈਮਿਲੀ ਨੂੰ ਉੱਥੇ ਆਪਣੇ ਕੋਲ ਲੈ ਗਿਆ ਤੇ ਸ਼ਹਿਰ ਦੀ ਚਮਕ ਦਮਕ ਵਾਲੀ ਜ਼ਿੰਦਗੀ ਨੇ ਉਹਨਾਂ ਦੀ ਜ਼ਿੰਦਗੀ ਵਿੱਚ ਹੋਰ ਰੰਗ ਭਰ ਦਿੱਤੇ। ਉਹਨਾਂ ਨੂੰ ਇਸ ਤਰ੍ਹਾਂ ਲੱਗਦਾ ਸੀ ਕਿ ਜਿਵੇਂ ਅਸੀਂ ਸਾਰਿਆਂ ਤੋਂ ਖੁਸ਼ ਰਹਿੰਦੇ ਹਾਂ। ਉਹ ਬਾਹਰ ਘੁੰਮਣ ਫਿਰਨ ਜਾਂਦੇ ਤੇ ਕਈ ਵਾਰ ਇਕੱਠੇ ਖਾਣਾ ਖਾਣ ਵੀ ਜਾਂਦੇ। ਉਹਨਾਂ ਦਾ ਚੰਗਾ ਵਕਤ ਲੰਘਦਾ ਗਿਆ। ਫਿਰ ਇੱਕ ਦਿਨ ਜਦੋਂ ਰਾਹੁਲ ਆਪਣੇ ਦਫ਼ਤਰ ਦੇ ਕੰਮ ਕਿਤੇ ਬਾਹਰ ਗਿਆ ਤਾਂ ਉੱਥੇ ਉਸਦੀ ਮੁਲਾਕਾਤ ਇੱਕ ਹੋਰ ਲੜਕੀ ਨਾਲ ਹੁੰਦੀ ਹੈ, ਜਿਸ ਦਾ ਨਾਂ ਸੀ ਮੰਜੂ। ਮੰਜੂ ਇੱਕ ਬਹੁਤ ਹੀ ਸੁਲਝੀ ਹੋਈ ਔਰਤ ਸੀ ਤੇ ਰਾਹੁਲ ਨੂੰ ਉਹ ਪਹਿਲੀ ਨਜ਼ਰ ਵਿੱਚ ਹੀ ਚੰਗੀ ਲੱਗਣ ਲੱਗੀ।
ਹੁਣ ਰਾਹੁਲ ਦਾ ਉਸ ਨਾਲ ਮਿਲਣਾ ਜੁਲਣਾ ਆਮ ਹੀ ਹੋ ਗਿਆ ਸੀ ਤੇ ਉਹਨਾਂ ਦੀਆਂ ਫੋਨ ਤੇ ਗੱਲਾਂ ਵੀ ਹੁੰਦੀਆਂ ਰਹਿੰਦੀਆਂ ਸੀ। ਕਦੇ-ਕਦੇ ਰਾਹੁਲ ਮੰਜੂ ਨੂੰ ਉਸਦੇ ਘਰ ਮਿਲਣ ਵੀ ਜਾਂਦਾ ਤੇ ਦੋਨਾਂ ਵਿੱਚ ਦੂਰੀਆਂ ਵੀ ਘਟਣ ਲੱਗੀਆਂ ਸੀ। ਹੁਣ ਦੋਨੋਂ ਜਾਣੇ ਇੱਕ ਦੂਜੇ ਦੇ ਬਹੁਤ ਹੀ ਨੇੜੇ ਆ ਗਏ ਸੀ ਤੇ ਉਹ ਹੁਣ ਆਪਸ ਵਿੱਚ ਦਿਨ ਵਿੱਚ ਇੱਕ ਦੋ ਵਾਰ ਜ਼ਰੂਰ ਮਿਲਦੇ ਤੇ ਇਸ ਗੱਲ ਦੀ ਭਿਣਕ ਰਾਹੁਲ ਨੇ ਘਰ ਵਿੱਚ ਕਿਸੇ ਨੂੰ ਨਾ ਲੱਗਣ ਦਿੱਤੀ। ਜਦੋਂ ਸਾਰੀ ਗੱਲ ਇਹ ਰੀਮਾ ਦੇ ਸਾਹਮਣੇ ਆ ਗਈ ਤਾਂ ਰੀਮਾ ਦੀ ਤਾਂ ਜਿਵੇਂ ਦੁਨੀਆ ਹੀ ਉੱਜੜ ਗਈ। ਉਸ ਦੀ ਉਸ ਨੂੰ ਅਚਾਨਕ ਇਹ ਸਭ ਕੁਝ ਪਤਾ ਲੱਗਣ ਤੇ ਉਸ ਦੇ ਦਿਲ ਨੂੰ ਬਹੁਤ ਵੱਡਾ ਧੱਕਾ ਲੱਗਿਆ। ਤੇ ਅਚਾਨਕ ਇੱਕ ਦਿਨ ਕੀ ਹੁੰਦਾ ਕਿ ਰੀਮਾ ਘਰੇ ਹੁੰਦੀ ਹੈ ਤੇ ਮੰਜੂ ਦਾ ਫੋਨ ਰਾਹੁਲ ਦੇ ਫੋਨ ਤੇ ਆਉਂਦਾ ਹੈ ਤੇ ਰੀਮਾ ਇਹ ਸਭ ਕੁਝ ਦੇਖ ਲੈਂਦੀ ਹੈ ਤੇ ਫਿਰ ਰੀਮਾ ਰਾਹੁਲ ਨੂੰ ਪੁੱਛਦੀ ਹੈ ਕਿ ਇਹ ਸਭ ਕੀ ਹੈ ਤੇ ਮੰਜੂ ਕੌਣ ਹੈ? ਪਹਿਲਾਂ ਤਾਂ ਰਾਹੁਲ ਇਸ ਗੱਲ ਤੋਂ ਬਿਲਕੁਲ ਮੁੱਕਰ ਗਿਆ। ਫਿਰ ਉਸਨੇ ਆਪਣੇ ਆਪ ਹੀ ਸਾਰਾ ਕੁਝ ਦੱਸਤਾ ਤੇ ਕਹਿਣ ਲੱਗਾ ਕਿ ਮੈਂ ਮੰਜੂ ਨੂੰ ਬਹੁਤ ਪਿਆਰ ਕਰਦਾ ਹਾਂ ਤੇ ਤੂੰ ਹੁਣ ਇਸ ਵਿੱਚ ਕੀ ਕਰ ਸਕਦੀ ਹੈ? ਆਪਣੇ ਪਤੀ ਦੀ ਇਹ ਗੱਲ ਸੁਣ ਕੇ ਰੀਮਾ ਦੇ ਪੈਰਾਂ ਥੱਲੇ ਜ਼ਮੀਨ ਖਿਸਕ ਗਈ। ਜਿਸ ਪਤੀ ਦੇ ਕਹਿਣ ਤੇ ਰੀਮਾ ਨੇ ਨੌਕਰੀ ਛੱਡੀ ਸੀ ਤੇ ਆਪਣਾ ਸਾਰਾ ਕੁਝ ਤਿਆਗ ਦਿੱਤਾ ਸੀ, ਅੱਜ ਉਹੀ ਪਤੀ ਉਸ ਨੂੰ ਇੰਨਾ ਵੱਡਾ ਧੋਖਾ ਦੇ ਰਿਹਾ ਸੀ। ਰੀਮਾ ਤੋਂ ਇਹ ਗੱਲ ਬਰਦਾਸ਼ਤ ਨਾ ਹੋਈ ਤੇ ਰੀਮਾ ਆਪਣੇ ਪਤੀ ਨੂੰ ਕਹਿਣ ਲੱਗੀ ਕਿ ਆਪਣੇ ਕੋਲ ਆਪਣੀ ਧੀ ਹੈ ਤੇ ਆਪਣਾ ਹੱਸਦਾ ਵਸਦਾ ਪਰਿਵਾਰ ਹੈ, ਪਰ ਤੂੰ ਇਹ ਕੀ ਕਰ ਦਿੱਤਾ? ਇਸ ਗੱਲ ਤੇ ਰਾਹੁਲ ਇਸ ਗੱਲ ਦਾ ਰਾਹੁਲ ਤੇ ਕੋਈ ਅਸਰ ਨਾ ਹੋਇਆ। ਹੁਣ ਉਹਨਾਂ ਵਿੱਚ ਦਿਨੋਂ ਦਿਨ ਲੜਾਈ ਝਗੜਾ ਵਧਣ ਲੱਗ ਗਿਆ। ਹੁਣ ਤਾਂ ਰਾਹੁਲ ਰੀਮਾ ਤੇ ਹੱਥ ਵੀ ਚੱਕਣ ਲੱਗ ਪਿਆ ਸੀ। ਇੱਕ ਦਿਨ ਉਸਨੇ ਰੀਮਾ ਦੀ ਕੁੱਟਮਾਰ ਵੀ ਕੀਤੀ। ਉਸ ਨੂੰ ਮੰਜੂ ਦੇ ਪਿਆਰ ਅੱਗੇ ਹੁਣ ਹੋਰ ਕੁਝ ਵੀ ਚੰਗਾ ਨਾ ਲੱਗਦਾ। ਤੇ ਇੱਕ ਦਿਨ ਤਾਂ ਉਸਨੇ ਆਪਣੀ ਪਤਨੀ ਰੀਮਾ ਨੂੰ ਬਹੁਤ ਹੀ ਕੁੱਟਿਆ ਤੇ ਉਹ ਜ਼ਖਮੀ ਹੋ ਗਈ ਸੀ। ਉਸ ਦੀ ਹਾਲਤ ਬੜੀ ਤਰਸਯੋਗ ਸੀ। ਫਿਰ ਉਹ ਆਪਣੀ ਧੀ ਨੂੰ ਲੈ ਕੇ ਆਪਣੇ ਮਾਂ-ਪਿਓ ਕੋਲ ਆਪਣੇ ਪੇਕੇ ਘਰ ਪਹੁੰਚ ਜਾਂਦੀ ਹੈ। ਇਹ ਉਹੀ ਟਾਈਮ ਸੀ ਜਦੋਂ ਰੀਮਾ ਦਾ ਘਰ-ਬਾਰ ਤੇ ਨੌਕਰੀ ਸਾਰਾ ਕੁਝ ਛੁੱਟ ਚੁੱਕਿਆ ਸੀ। ਹੁਣ ਉਹ ਇਕੱਲੀ ਤੇ ਬੇਸਹਾਰਾ ਸੀ। ਉਸ ਕੋਲ ਕੋਈ ਵੀ ਆਪਣਾ ਕੰਮ ਲਈ ਕਰਨ ਲਈ ਕੰਮ ਧੰਦਾ ਨਹੀਂ ਸੀ। ਉਸਨੇ ਘਰੇ ਜਾ ਕੇ ਸਾਰੀ ਗੱਲ ਆਪਣੇ ਮਾਂ-ਪਿਓ ਨੂੰ ਦੱਸੀ ਤੇ ਆਪਣੀ ਧੀ ਦੀ ਇਹ ਹਾਲਤ ਦੇਖ ਕੇ ਉਸਦੇ ਮਾਂ-ਪਿਓ ਉੱਚੀ ਉੱਚੀ ਰੋਣ ਲੱਗ ਗਏ। ਫਿਰ ਉਹਨਾਂ ਨੇ ਇੱਕ ਵਕੀਲ ਨਾਲ ਸਲਾਹ ਕੀਤੀ ਕਿ ਉਹਨਾਂ ਨੇ ਕੋਰਟ ਵਿੱਚ ਕੇਸ ਵੀ ਕਰ ਦਿੱਤਾ। ਇਸੇ ਤਰ੍ਹਾਂ ਹੀ ਕਈ ਸਾਲ ਲੰਘਦੇ ਗਏ ਤੇ ਕੋਈ ਵੀ ਫੈਸਲਾ ਨਾ ਹੋਇਆ। ਉਧਰ ਰੀਮਾ ਦਾ ਪਤੀ ਆਪਣੀ ਸਹੇਲੀ ਮੰਜੂ ਨਾਲ ਪੂਰੇ ਮਜ਼ੇ ਉਡਾਉਂਦਾ ਤੇ ਉਸ ਨੂੰ ਨਵੀਆਂ-ਨਵੀਆਂ ਥਾਵਾਂ ਤੇ ਘੁਮਾਉਣ ਲੈ ਕੇ ਜਾਂਦਾ। ਉਹ ਉਸ ਦੇ ਪਿਆਰ ਵਿੱਚ ਇੰਨਾ ਮਸਤ ਹੋ ਚੁੱਕਿਆ ਸੀ ਕਿ ਉਹ ਆਪਣੀ ਪਤਨੀ ਅਤੇ ਆਪਣੀ ਧੀ ਨੂੰ ਬਿਲਕੁਲ ਹੀ ਭੁੱਲ ਚੁੱਕਿਆ ਸੀ। ਪਰ ਰੀਮਾ ਅਜੇ ਵੀ ਇਹ ਸੋਚ ਕੇ ਬੈਠੀ ਸੀ ਕਿ ਉਹ ਇੱਕ ਨਾ ਇੱਕ ਦਿਨ ਜ਼ਰੂਰ ਸਾਨੂੰ ਲੈਣ ਲਈ ਆਵੇਗਾ। ਉਸ ਨੂੰ ਲੱਗਦਾ ਸੀ ਕਿ ਸਾਡਾ ਮੇਰਾ ਪਤੀ ਸਾਡੇ ਵੱਲ ਜ਼ਰੂਰ ਇੱਕ ਦਿਨ ਧਿਆਨ ਕਰੇਗਾ। ਇੱਕ ਦਿਨ ਮੈਨੂੰ ਅਤੇ ਆਪਣੀ ਬੇਟੀ ਨੂੰ ਆਪਣੇ ਨਾਲ ਜ਼ਰੂਰ ਲੈ ਕੇ ਜਾਵੇਗਾ, ਪਰ ਉਹ ਦਿਨ ਅੱਜ ਤੱਕ ਨਹੀਂ ਸੀ ਆਇਆ। ਰੀਮਾ ਇਹ ਸੋਚ-ਸੋਚ ਕੇ ਬਹੁਤ ਹੀ ਉਦਾਸ ਰਹਿਣ ਲੱਗੀ। ਫਿਰ ਜਦੋਂ ਕਦੇ ਉਹ ਆਪਣੀ ਧੀ ਦੇ ਚਿਹਰੇ ਵੱਲ ਵੇਖਦੀ ਤਾਂ ਉਸ ਨੂੰ ਲੱਗਦਾ ਕਿ ਮੈਨੂੰ ਇਸ ਤਰ੍ਹਾਂ ਹਾਰ ਕੇ ਨਹੀਂ ਬੈਠਣਾ ਚਾਹੀਦਾ, ਮੈਨੂੰ ਆਪਣੀ ਬੱਚੀ ਵਾਸਤੇ ਕੁਝ ਨਾ ਕੁਝ ਜ਼ਰੂਰ ਕਰਨਾ ਚਾਹੀਦਾ। ਫਿਰ ਉਸਨੇ ਇੱਕ ਦਿਨ ਆਪਣੇ ਘਰ ਦੇ ਨੇੜੇ ਹੀ ਪ੍ਰਾਈਵੇਟ ਸਕੂਲ ਵਿੱਚ ਟੀਚਰ ਦੀ ਜੌਬ ਲਈ ਅਪਲਾਈ ਕੀਤਾ ਤੇ ਉਹਨਾਂ ਨੇ ਉਸ ਨੂੰ ਉਸਦਾ ਤਜਰਬਾ ਦੇਖ ਕੇ ਉੱਥੇ ਸਕੂਲ ਵਿੱਚ ਟੀਚਰ ਦੀ ਨੌਕਰੀ ਦੇ ਦਿੱਤੀ। ਉਹ ਆਪਣੀ ਧੀ ਨੂੰ ਵੀ ਨਾਲ ਉਸੇ ਸਕੂਲ ਵਿੱਚ ਲੈ ਕੇ ਜਾਂਦੀ ਤੇ ਉੱਥੇ ਉਸ ਨੂੰ ਪੜ੍ਹਾਉਂਦੀ। ਇਸੇ ਤਰ੍ਹਾਂ ਇਸਦਾ ਚੰਗਾ ਟਾਈਮ ਲੰਘਦਾ ਗਿਆ ਤੇ ਹੁਣ ਇਸ ਗੱਲ ਨੂੰ ਚਾਰ ਸਾਲ ਹੋ ਚੁੱਕੇ ਸੀ। ਫਿਰ ਇੱਕ ਦਿਨ ਉਸਦਾ ਪਤੀ ਰਾਹੁਲ ਕਿਸੇ ਦੋਸਤ ਦੇ ਵਿਆਹ ਤੇ ਗਿਆ। ਜਦੋਂ ਉੱਥੋਂ ਵਿਆਹ ਤੋਂ ਵਾਪਸ ਆਉਂਦਾ ਸੀ ਤਾਂ ਉੱਥੇ ਲੇਟ ਹੋ ਗਿਆ ਤੇ ਸਰਦੀ ਬਹੁਤ ਜ਼ਿਆਦਾ ਹੋਣ ਕਰਕੇ ਧੁੰਦ ਵੀ ਬਹੁਤ ਜ਼ਿਆਦਾ ਸੀ ਤੇ ਰਸਤੇ ਵਿੱਚ ਕੁਝ ਦਿਖਾਈ ਨਹੀਂ ਸੀ ਦਿੰਦਾ। ਫਿਰ ਉਸਨੇ ਵਿਆਹ ਵਾਲੇ ਘਰ ਵਿੱਚ ਰਹਿਣ ਦਾ ਫੈਸਲਾ ਕੀਤਾ। ਉੱਥੇ ਉਸਦੀ ਬਹੁਤ ਖੂਬ ਖਾਤਰਦਾਰੀ ਕੀਤੀ ਗਈ ਤੇ ਉਸ ਨੂੰ ਵਿਆਹ ਵਾਲੇ ਘਰ ਵਿੱਚ ਸਾਰੀਆਂ ਰਸਮਾਂ ਦੇਖ ਕੇ ਆਪਣੇ ਵਿਆਹ ਦਾ ਦਿਨ ਵੀ ਚੇਤੇ ਆ ਗਿਆ। ਉਸ ਨੂੰ ਵਿਆਹ ਦੀਆਂ ਸਾਰੀਆਂ ਕੀਤੀਆਂ ਰਸਮਾਂ ਇੱਕ ਇੱਕ ਕਰਕੇ ਯਾਦ ਆਉਣ ਲੱਗੀਆਂ ਤੇ ਇਹਨਾਂ ਰਸਮਾਂ ਨੂੰ ਦੇਖ ਕੇ ਉਹ ਬਹੁਤ ਹੀ ਭਾਵੁਕ ਹੋ ਗਿਆ ਤੇ ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਆਪਣੇ ਰੋਣੇ ਨੂੰ ਰੋਕ ਨਾ ਸਕਿਆ। ਜਦੋਂ ਵਿਆਹ ਵਾਲੇ ਮੁੰਡੇ ਨੇ ਆਪਣੇ ਸਾਰੇ ਬਚਨ ਇੱਕ ਇੱਕ ਕਰਕੇ ਸੁਣਾਏ ਤਾਂ ਉਸ ਤੋਂ ਇਹ ਹਾਲ ਦੇਖਿਆ ਨਾ ਗਿਆ ਤੇ ਉਸ ਨੂੰ ਆਪਣੀਆਂ ਸਾਰੀਆਂ ਕੀਤੀਆਂ ਗਲਤੀਆਂ ਇੱਕ ਇੱਕ ਕਰਕੇ ਯਾਦ ਆਉਣ ਲੱਗੀਆਂ ਕਿ ਕਿਵੇਂ ਮੈਂ ਆਪਣੀ ਪਤਨੀ ਨੂੰ ਧੋਖਾ ਦਿੱਤਾ ਤੇ ਉਸ ਦੀ ਨੌਕਰੀ ਛੁਡਵਾਈ ਤੇ ਫਿਰ ਮੈਂ ਉਸ ਨੂੰ ਘਰੋਂ ਜਾਣ ਲਈ ਵੀ ਇੰਨਾ ਮਜਬੂਰ ਕਰ ਦਿੱਤਾ। ਮੈਂ ਇੱਕ ਉਹ ਅਜਿਹਾ ਪਤੀ ਹਾਂ ਕਿ ਜੋ ਮੇਰੀ ਪਤਨੀ ਸਾਰਾ ਘਰ-ਬਾਰ ਛੱਡ ਕੇ ਆਈ ਸੀ, ਉਸਨੇ ਆਪਣਾ ਸਾਰਾ ਕੁਝ ਮੈਨੂੰ ਸਮਰਪਿਤ ਕੀਤਾ ਸੀ, ਪਰ ਮੈਂ ਉਸ ਨੂੰ ਏਡਾ ਮਜਬੂਰ ਕਰ ਦਿੱਤਾ ਕਿ ਉਹ ਦੁਬਾਰਾ ਆਪਣੇ ਪੇਕੇ ਘਰ ਬੈਠ ਗਈ। ਮੈਂ ਉਸ ਨੂੰ ਦੁੱਖਾਂ ਤੋਂ ਬਿਨਾਂ ਹੋਰ ਕੁਝ ਨਹੀਂ ਦਿੱਤਾ। ਇਹ ਸਾਰਾ ਕੁਝ ਸੋਚ ਕੇ ਉਹ ਉੱਥੇ ਬੈਠਾ ਉੱਚੀ ਉੱਚੀ ਰੋਣ ਲੱਗ ਗਿਆ ਤੇ ਉੱਥੇ ਵਿਆਹ ਵਿੱਚ ਖੜ੍ਹੇ ਲੋਕ ਉਸ ਨੂੰ ਪੁੱਛਣ ਲੱਗੇ ਕਿ ਕੀ ਗੱਲ, ਤੁਸੀਂ ਰੋਂਦੇ ਕਿਉਂ ਹੋ? ਤਾਂ ਰਾਹੁਲ ਨੇ ਜਲਦੀ ਜਲਦੀ ਨਾਲ ਆਪਣਾ ਰੁਮਾਲ ਜੇਬ ਚੋਂ ਕੱਢਿਆ ਤੇ ਆਪਣੇ ਹੰਝੂ ਪੂੰਝੇ ਤੇ ਕਹਿਣ ਲੱਗਿਆ, ਨਹੀਂ ਨਹੀਂ, ਕੁਛ ਨਹੀਂ, ਬਸ ਮੈਨੂੰ ਤਾਂ ਮੇਰੇ ਵਿਆਹ ਦੀਆਂ ਰਸਮਾਂ ਦੇਖ ਕੇ ਰੋਣਾ ਆ ਗਿਆ ਸੀ। ਫਿਰ ਉਸ ਨੂੰ ਆਪਣੀ ਬੇਟੀ ਦੀ ਵੀ ਯਾਦ ਆਈ ਕਿ ਮੇਰੀ ਇੱਕ ਬੇਟੀ ਵੀ ਹੈ ਤੇ ਉਹ ਵੀ ਇੱਕ ਦਿਨ ਇਸੇ ਤਰ੍ਹਾਂ ਪਰਾਈ ਹੋਵੇਗੀ। ਜੇਕਰ ਉਸ ਦਾ ਪਤੀ ਉਸ ਨੂੰ ਧੋਖਾ ਦੇਵੇਗਾ ਤਾਂ ਫਿਰ ਮੇਰੇ ਤੇ ਕੀ ਬੀਤੇਗੀ। ਮੈਂ ਆਪਣੀ ਪਤਨੀ ਨਾਲ ਬਹੁਤ ਗਲਤ ਕੀਤਾ। ਉਹ ਹੁਣ ਅੰਦਰੋਂ ਅੰਦਰੀ ਬਹੁਤ ਹੀ ਟੁੱਟ ਚੁੱਕਾ ਸੀ। ਫਿਰ ਅਗਲੇ ਦਿਨ ਉਹ ਆਪਣੇ ਘਰ ਆ ਗਿਆ ਤੇ ਘਰ ਤੋਂ ਆ ਕੇ ਆਪਣੇ ਦਫ਼ਤਰ ਚਲਾ ਗਿਆ।
ਦਫ਼ਤਰ ਜਾ ਕੇ ਵੀ ਉਸ ਨੂੰ ਆਪਣੇ ਯਾਦਾਂ ਤੋਂ ਖਹਿੜਾ ਨਾ ਛੁਡਾਇਆ ਗਿਆ। ਉਸ ਨੂੰ ਆਪਣੀ ਪਤਨੀ ਤੇ ਆਪਣੀ ਧੀ ਪਾਇਲ ਦੀ ਯਾਦ ਸਤਾਉਣ ਲੱਗੀ। ਉਹ ਸੋਚਣ ਲੱਗਿਆ ਕਿ ਮੇਰੀ ਧੀ ਹੁਣ ਕਿੰਨੇ ਸਾਲਾਂ ਦੀ ਹੋ ਗਈ ਹੈ। ਉਸ ਨੂੰ ਤਾਂ ਮੇਰੇ ਕੋਲੋਂ ਗਈ ਨੂੰ ਵੀ ਬਹੁਤ ਸਾਲ ਹੋ ਗਏ। ਪਤਾ ਨਹੀਂ ਹੁਣ ਕਿਹਦੇ ਵਰਗੀ ਹੋਣੀ ਹੈ ਤੇ ਕਿਸ ਹਾਲਤ ਵਿੱਚ ਹੋਣੀ ਹੈ। ਉਹ ਸਾਰੀਆਂ ਸੋਚਾਂ ਸੋਚਦਾ ਹੋਇਆ ਆਪਣੇ ਦਫ਼ਤਰ ਤੋਂ ਗੱਡੀ ਲੈ ਕੇ ਸਿੱਧਾ ਆਪਣੇ ਸਹੁਰਿਆਂ ਵੱਲ ਨੂੰ ਹੋ ਤੁਰਿਆ। ਸਹੁਰਿਆਂ ਦੇ ਘਰ ਤੋਂ ਦੋ ਕਿਲੋਮੀਟਰ ਪਿੱਛੇ ਜਾ ਕੇ ਉਸਨੇ ਦੇਖਿਆ ਕਿ ਉਸਦੀ ਪਤਨੀ ਆਪਣੀ ਧੀ ਦੀ ਉਂਗਲ ਫੜ ਕੇ ਪੈਦਲ ਤੁਰੀ ਜਾਂਦੀ ਸੀ। ਉਸ ਨੂੰ ਦੇਖ ਕੇ ਉਹ ਬਹੁਤ ਹੀ ਭਾਵੁਕ ਹੋਇਆ ਤੇ ਉਸ ਨੂੰ ਆਸੇ-ਪਾਸੇ ਦਾ ਕੋਈ ਵੀ ਖਿਆਲ ਨਹੀਂ ਸੀ। ਉਸਦੀ ਪਤਨੀ ਆਪਣੇ ਖਿਆਲਾਂ ਵਿੱਚ ਗੁਆਚੀ ਜਾਂਦੀ ਸੀ। ਰਾਹੁਲ ਨੇ ਉਹਨਾਂ ਦੇ ਕੋਲ ਜਾ ਕੇ ਗੱਡੀ ਰੋਕ ਲਈ ਤੇ ਗੱਡੀ ਦਾ ਦਰਵਾਜ਼ਾ ਖੋਲ੍ਹਿਆ। ਰੀਮਾ ਇੱਕਦਮ ਮੂਹਰੇ ਖੜ੍ਹੀ ਗੱਡੀ ਨੂੰ ਦੇਖ ਕੇ ਹੈਰਾਨ ਰਹਿ ਗਈ, ਪਰ ਉਸਦੀ ਧੀ ਨੇ ਆਪਣੇ ਪਿਓ ਨੂੰ ਪਹਿਚਾਣ ਲਿਆ ਸੀ ਤੇ ਬੱਚੀ ਉੱਚੀ ਉੱਚੀ ਪਾਪਾ ਪਾਪਾ ਕਹਿ ਕੇ ਰੌਲਾ ਪਾਉਣ ਲੱਗ ਗਈ। ਰਾਹੁਲ ਗੱਡੀ ਵਿੱਚੋਂ ਉਤਰ ਕੇ ਉਹਨਾਂ ਕੋਲ ਜਾ ਕੇ ਰੋਣ ਲੱਗ ਗਿਆ ਤੇ ਇਹ ਸਭ ਕੁਝ ਦੇਖ ਕੇ ਰੀਮਾ ਡਰ ਗਈ ਤੇ ਕਹਿਣ ਲੱਗੀ, ਤੁਸੀਂ ਰਸਤੇ ਵਿੱਚ ਇਸ ਤਰ੍ਹਾਂ ਕਿਉਂ ਰੁਕ ਗਏ? ਇਹ ਠੀਕ ਨਹੀਂ ਹੈ, ਤੁਸੀਂ ਇੱਥੇ ਕਿਉਂ ਰੋਂਦੇ ਹੋ? ਕੀ ਗੱਲ ਹੋਈ ਤੁਹਾਡੇ ਨਾਲ? ਰਾਹੁਲ ਨੂੰ ਰੀਮਾ ਦੀਆਂ ਗੱਲਾਂ ਦਾ ਕੋਈ ਵੀ ਜਵਾਬ ਨਹੀਂ ਸੀ ਆ ਰਿਹਾ। ਉਸ ਨੂੰ ਆਪਣੇ ਕੀਤੇ ਤੇ ਬਹੁਤ ਹੀ ਪਛਤਾਵਾ ਸੀ। ਉਹ ਆਪਣੀ ਗਲਤੀ ਦੀ ਮਾਫੀ ਮੰਗਣ ਲੱਗਾ ਤੇ ਕਹਿਣ ਲੱਗਾ, ਰੀਮਾ, ਤੂੰ ਮੈਨੂੰ ਮਾਫ ਕਰ ਦੇ, ਮੈਂ ਬਹੁਤ ਹੀ ਵੱਡਾ ਪਾਪੀ ਹਾਂ ਜੋ ਤੇਰੇ ਨਾਲ ਇੰਨਾ ਵੱਡਾ ਧੋਖਾ ਕੀਤਾ। ਤਾਂ ਰੀਮਾ ਆਪਣੇ ਪਤੀ ਨੂੰ ਕਹਿਣ ਲੱਗੀ, ਤੁਸੀਂ ਰਸਤੇ ਵਿੱਚ ਇਸ ਤਰ੍ਹਾਂ ਕਿਉਂ ਖੜ੍ਹ ਗਏ? ਲੋਕ ਆਪਾਂ ਨੂੰ ਵੇਖਦੇ ਜਾਂਦੇ ਆ ਤੇ ਆਪਣੀਆਂ ਗੱਲਾਂ ਕਰਨਗੇ। ਰੀਮਾ ਰਾਹੁਲ ਨੂੰ ਆਪਣੇ ਘਰ ਲੈ ਆਈ ਤੇ ਘਰ ਜਾ ਕੇ ਰਾਹੁਲ ਨੇ ਉਸਦੇ ਮਾਂ-ਪਿਓ ਤੋਂ ਵੀ ਮਾਫੀ ਮੰਗੀ ਤੇ ਰੀਮਾ ਦੇ ਵੀ ਤਰਲੇ ਕਰਨ ਲੱਗਿਆ ਕਿ ਮੈਂ ਤੇਰੇ ਨਾਲ ਚੰਗਾ ਨਹੀਂ ਕੀਤਾ, ਮੈਂ ਤੈਨੂੰ ਬਹੁਤ ਵੱਡਾ ਧੋਖਾ ਦਿੱਤਾ। ਤਾਂ ਰੀਮਾ ਦੇ ਮਾਂ-ਪਿਓ ਨੂੰ ਵੀ ਕਹਿਣ ਲੱਗਿਆ ਕਿ ਮੈਂ ਆਪਣੀ ਪਤਨੀ ਤੇ ਆਪਣੀ ਧੀ ਨੂੰ ਲੈਣ ਵਾਸਤੇ ਆਇਆ ਹਾਂ ਤੇ ਮੈਂ ਇਹਨਾਂ ਨੂੰ ਨਾਲ ਲੈ ਕੇ ਜਾਣਾ ਚਾਹੁੰਦਾ ਹਾਂ। ਤਾਂ ਇਹ ਗੱਲ ਸੁਣ ਕੇ ਰੀਮਾ ਨੇ ਕਿਹਾ ਕਿ ਮੈਂ ਦੂਸਰੀ ਪਤਨੀ ਬਣ ਕੇ ਨਹੀਂ ਰਹਿ ਸਕਦੀ। ਤਾਂ ਰਾਹੁਲ ਨੇ ਉਸ ਨੂੰ ਆਖਿਆ ਕਿ ਮੇਰਾ ਹੁਣ ਮੰਜੂ ਨਾਲ ਕੋਈ ਰਿਸ਼ਤਾ ਨਹੀਂ ਹੈ, ਮੈਂ ਉਸ ਨੂੰ ਬਹੁਤ ਦੇਰ ਪਹਿਲਾਂ ਛੱਡ ਚੁੱਕਿਆ ਹਾਂ ਤੇ ਮੈਨੂੰ ਆਪਣੀ ਗਲਤੀ ਦਾ ਅਹਿਸਾਸ ਵੀ ਹੋ ਗਿਆ। ਤਾਂ ਫਿਰ ਰੀਮਾ ਨੂੰ ਉਸਦੇ ਮਾਂ-ਪਿਓ ਨੇ ਸਮਝਾਇਆ ਤੇ ਉਸ ਨੂੰ ਕਹਿਣ ਲੱਗੀ ਕਿ ਧੀਏ, ਤੇਰੀ ਜਗ੍ਹਾ ਇੱਥੇ ਨਹੀਂ ਹੈ, ਤੂੰ ਆਪਣੇ ਘਰ ਵਿੱਚ ਜਾ ਤੇ ਤੇਰੀ ਅਸਲ ਜਗ੍ਹਾ ਉੱਥੇ ਹੀ ਹੈ ਤੇ ਤੂੰ ਆਪਣੇ ਪਤੀ ਦੇ ਨਾਲ ਆਪਣੇ ਘਰ ਵਿੱਚ ਖੁਸ਼ੀ-ਖੁਸ਼ੀ ਰਹਿ। ਆਪਣੇ ਮਾਂ-ਪਿਓ ਦੀ ਇੰਨੀ ਗੱਲ ਸੁਣ ਕੇ ਰੀਮਾ ਤਿਆਰ ਹੋ ਗਈ ਤੇ ਉਸਨੇ ਆਪਣੀ ਧੀ ਨੂੰ ਵੀ ਤਿਆਰ ਕਰ ਲਿਆ ਤੇ ਉਹਨਾਂ ਖੁਸ਼ੀ-ਖੁਸ਼ੀ ਨਾਲ ਆਪਣੇ ਘਰ ਵਿੱਚ ਵਾਪਸ ਆ ਗਏ।
ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਗਲਤੀਆਂ ਹਰ ਇੱਕ ਇਨਸਾਨ ਵਿੱਚ ਹੁੰਦੀਆਂ ਨੇ, ਪਰ ਜੋ ਆਪਣੀ ਗਲਤੀ ਨੂੰ ਸੁਧਾਰ ਲਏ, ਉਸ ਨੂੰ ਗਲਤੀ ਨਹੀਂ ਕਹਿੰਦੇ। ਫਿਰ ਉਹਨਾਂ ਨੇ ਆਪਣੀ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕੀਤੀ ਤੇ ਅੱਜ ਉਹ ਆਪਣੀ ਜ਼ਿੰਦਗੀ ਵਿੱਚ ਪੂਰੀ ਤਰ੍ਹਾਂ ਖੁਸ਼ ਹਨ। ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।